ਸਤਿ ਸ਼੍ਰੀ ਅਕਾਲ, welcome back my channel. ਅੱਜ ਮੈਂ ਤੁਹਾਨੂੰ Suit di cutting ਕਰਨੀ ਦੱਸਾਂਗੀ। ਸਭ ਤੋਂ ਪਹਿਲਾਂ ਆਪਾਂ ਤੀਰਾ ਲਵਾਂਗੇ 17 ਇੰਚ, ਡਬਲ ਫੋਲਡ ਵਾਲੀ ਸਾਈਡ ਤੋਂ ਤੀਰਾ ਲਵਾਂਗੇ। 17 ਇੰਚ ਦੇ ਹਿਸਾਬ ਨਾਲ 8.5 ਇੰਚ, 8.5 ਇੰਚ ਆਪਾਂ ਇੱਥੇ ਮੋਢੇ ਦੀ ਕਟਾਈ ਕਰਾਂਗੇ। ਉਸ ਤੋਂ ਬਾਅਦ ਆਪਾਂ ਲਾਵਾਂਗੇ ਛਾਤੀ ਦਾ ਨਿਸ਼ਾਨ। ਇਹ ਆਪਣਾ ਮੋਢੇ ਦੀ cutting ਆ। ਉਸ ਤੋਂ ਬਾਅਦ ਆਪਾਂ ਲਗਾਵਾਂਗੇ ਛਾਤੀ ਦਾ ਨਿਸ਼ਾਨ। ਛਾਤੀ ਹੈ 22 ਇੰਚ, 22 ਇੰਚ ਦਾ ਹਾਫ 11 ਇੰਚ। ਇੱਥੇ ਆਪਾਂ ਹਾਫ ਤੇ ਨਿਸ਼ਾਨ ਲਗਾਵਾਂਗੇ ਤੇ ਇੱਕ ਆਪਾਂ ਥੋੜ੍ਹੀ ਜਿਹੀ ਕਾਟ ਮਿਲਾਵਾਂਗੇ ਛਾਤੀ ਦੇ ਨਿਸ਼ਾਨ ਤੱਕ ਹਾਫ ਤੋਂ ਬਾਅਦ। ਇੱਥੇ ਤੱਕ ਆਪਣੇ ਕੋਲ ਹੈਗਾ 17 ਇੰਚ। 17 ਇੰਚ ਦੇ ਨਿਸ਼ਾਨ ਲਗਾਵਾਂਗੇ ਆਪਾਂ ਸਾਈਡ ਦਾ ਤੇ ਅੱਧ ਦਾ ਨਿਸ਼ਾਨ ਲਗਾਵਾਂਗੇ 8.5 ਇੰਚ ਤੇ। ਇੱਥੋਂ ਆਪਾਂ 8.5 ਇੰਚ ਤੇ ਲਗਾਵਾਂਗੇ ਆਪਾਂ ਕਮਰ ਦਾ ਨਿਸ਼ਾਨ, ਜੋ ਕਿ ਹੈ 21 ਇੰਚ, 21 22 ਇੰਚ ਆਪਾਂ ਰੱਖਾਂਗੇ। 21 ਇੰਚ ਦੇ ਹਿਸਾਬ ਨਾਲ 10.5 ਇੰਚ ਤੇ ਨਿਸ਼ਾਨੀ ਲਗਾਵਾਂਗੇ। ਤੇ ਹੁਣ ਆਪਾਂ ਲਗਾਵਾਂਗੇ ਹਿੱਪ ਦਾ ਨਿਸ਼ਾਨ। ਘੇਰਾ ਆਪਣੇ ਕੋਲ 24 ਇੰਚ, 12 ਇੰਚ ਤੇ ਨਿਸ਼ਾਨੀ ਲਗਾਵਾਂਗੇ ਆਪਾਂ। ਤੇ ਹੁਣ ਆਪਾਂ ਤਿੰਨਾਂ ਨਿਸ਼ਾਨੀਆਂ ਨੂੰ ਆਪਸ ਦੇ ਵਿੱਚ ਮਿਲਾਵਾਂਗੇ, ਛਾਤੀ, ਕਮਰ ਤੇ ਹਿੱਪ। ਉੱਪਰ ਆਪਾਂ ਲਗਾਵਾਂਗੇ ਗਲੇ ਦਾ ਨਿਸ਼ਾਨ 2.5 ਇੰਚ ਤੇ। ਇੱਥੇ ਆਪਾਂ ਪਿਛਲੇ ਗਲੇ ਦੀ ਕਾਟ ਦਾ ਨਿਸ਼ਾਨ ਲਗਾਵਾਂਗੇ। ਫਰੰਟ ਵਾਲਾ ਗਲਾ ਆਪਾਂ ਬੁਕਰਮ ਪਾ ਕੇ ਬਣਾਵਾਂਗੇ। ਪਿਛਲੇ ਗਲੇ ਦੀ ਨਿਸ਼ਾਨੀ ਲੱਗ ਗਈ। ਹੁਣ ਆਪਾਂ ਮੋਢੇ ਦੀ ਕਾਟ ਪਾਵਾਂਗੇ। ਇਹ ਜਿਹੜਾ ਆਪਣਾ ਇਹ ਪਿਛਲਾ ਪੱਲਾ ਹੈ, ਥੋੜ੍ਹਾ ਜਿਹਾ ਮਾਰਜਨ ਰੱਖ ਲਾਂਗੇ। ਇੱਥੋਂ ਆਪਾਂ ਲਗਾਵਾਂਗੇ ਮੋਢੇ ਦੀ ਨਿਸ਼ਾਨੀ। ਮੋਢਾ ਆਪਾਂ ਰੱਖਾਂਗੇ 4 ਇੰਚ।
ਅੱਧਾ ਇੰਚ ਆਪਾਂ ਮੋਢਾ ਡਾਊਨ ਕਰਾਂਗੇ। ਹੁਣ ਆਪਾਂ ਇਹਨੂੰ cutting ਕਰਾਂਗੇ ਇੱਥੋਂ। ਇੱਥੇ ਆਪਾਂ ਨਿਸ਼ਾਨੀ ਲਗਾ ਦਾਂਗੇ, ਕਾਟ ਆਪਾਂ ਫਿਰ ਅਲੱਗ ਪੱਲੇ ਤੋਂ ਪਾਵਾਂਗੇ। ਹੁਣ ਆਪਣੀ cutting ਹੋ ਗਈ ਆ। ਹੁਣ ਆਪਾਂ ਇਸ video ਦੇ ਵਿੱਚ ਆਪਾਂ ਪਲੋਈਆਂ ਦੇ ਨਿਸ਼ਾਨੀਆਂ ਲਗਾਵਾਂਗੇ। ਸੈਂਟਰ ਤੋਂ 3.5 ਇੰਚ ਛੱਡ ਕੇ ਆਪਾਂ ਨਿਸ਼ਾਨੀ ਲਗਾਵਾਂਗੇ। ਉੱਪਰੋਂ ਆਪਾਂ 12 ਇੰਚ ਤੇ ਨਿਸ਼ਾਨੀ ਲਗਾਵਾਂਗੇ ਸੈਂਟਰ ਵਾਲੀ ਪਲੋਈ ਦੀ। ਇਸ ਪਲੋਈ ਦੀ ਲੈਂਥ ਆਪਾਂ ਰੱਖਾਂਗੇ 7 ਇੰਚ। 7 ਇੰਚ ਤੱਕ ਆਪਾਂ ਪਲੋਈ ਦਾ ਨਿਸ਼ਾਨੀ ਲਗਾਵਾਂਗੇ ਤੇ ਇੱਥੋਂ ਆਪਾਂ ਸਾਈਡ ਵਾਲੀ ਪਲੋਈ ਦੀ ਨਿਸ਼ਾਨੀ ਲਗਾਵਾਂਗੇ 2.5 ਇੰਚ ਤੇ। ਇਹਨੂੰ ਸੈਂਟਰ ਵਾਲੇ ਕਮਰ ਵਾਲੀ ਲਾਈਨ ਦੇ ਨਾਲ ਮਿਲਾਵਾਂਗੇ ਨਿਸ਼ਾਨੀ ਦੇ ਨਾਲ। ਤੇ ਉੱਪਰਲੀ ਪਲੋਈ ਦੀ ਲੈਂਥ ਆਪਾਂ ਜਿਹੜੀ ਉਹ 5 ਇੰਚ ਰੱਖਾਂਗੇ। ਇਹਨਾਂ ਦੋਨਾਂ ਪਲੋਈਆਂ ਦੇ ਬਿਲਕੁਲ ਸੈਂਟਰ ਦੇ ਵਿੱਚ ਇਹ ਪਲੋਈ ਪੈਂਦੀ ਹੈ। 5 ਇੰਚ ਤੱਕ। ਜਿੱਥੋਂ ਆਪਾਂ ਮੋਢੇ ਦੀ ਕਾਟ ਨੂੰ ਆਪਾਂ ਮੋੜ ਪਾਉਂਦੇ ਹਾਂ, ਉਹਦੇ ਸੈਂਟਰ ਦੇ ਵਿੱਚ ਇਹ ਪਲੋਈ ਪੈਂਦੀ ਹੈ। ਉੱਥੋਂ ਸੈਂਟਰ ਦੇ ਵਿੱਚ ਤੇ ਇੱਧਰ ਪਲੋਈਆਂ ਦੇ ਸੈਂਟਰ ਦੇ ਵਿੱਚ। ਇਹਦੀ ਦੂਰੀ ਵੀ ਆਪਾਂ 2 ਜਾਂ 2.5 ਇੰਚ ਰੱਖਾਂਗੇ, ਜਾਂ 2 ਰੱਖ ਸਕਦੇ ਹਾਂ ਜਾਂ 2.5 ਇੰਚ। ਆਪਣੇ ਪਲੋਈਆਂ ਦੀ ਨਿਸ਼ਾਨੀਆਂ ਪੈ ਗਈਆਂ ਨੇ। ਇੱਥੇ ਆਪਾਂ ਕੱਟ ਲਾ ਦਾਂਗੇ ਤਾਂ ਕਿ ਆਪਣਾ ਦੂਜੀ ਸਾਈਡ ਵੀ ਨਿਸ਼ਾਨੀਆਂ ਲਗਾ ਸਕੀਏ ਆਸਾਨੀ ਦੇ ਨਾਲ। ਇਹਨਾਂ ਦੀ ਜੋ ਦੂਰੀ ਆ ਸੈਂਟਰ ਵਾਲੀ ਪਲੋਈ ਤੋਂ 2.5 ਇੰਚ ਆਪਾਂ ਰੱਖਦੇ ਹਾਂ। ਜੇ ਹੈਵੀ ਸਰੀਰ ਆ ਤਾਂ ਤੁਸੀਂ 2.5 ਇੰਚ ਹੀ ਰੱਖਣੀ ਆ, ਜੇ ਉਸ ਤੋਂ ਘੱਟ ਆ ਤਾਂ 1.5 2 ਇੰਚ 'ਤੇ ਵੀ ਲਗਾ ਸਕਦੇ ਹੋ ਨਿਸ਼ਾਨੀ।
ਇਹ ਆਪਾਂ ਚਾਕਾਂ ਦੀ ਨਿਸ਼ਾਨੀ ਲਗਾਵਾਂਗੇ। ਚਾਕਾਂ ਦੀ ਨਿਸ਼ਾਨੀ ਲਗਾਵਾਂਗੇ, ਇੱਥੋਂ ਆਪਾਂ ਫੋਲਡ ਕਰਾਂਗੇ।